ਤਸਵੀਰਾਂ ਦੇ ਵਿੱਚ ਦੋ ਨੌਜਵਾਨ ਮੁੰਡਿਆਂ ਨੂੰ ਤੁਸੀਂ ਦੇਖ ਰਹੇ ਹੋ। ਇਹ ਨੌਜਵਾਨ ਮੁੰਡੇ ਇੱਥੇ ਅਜਿਹਾ ਪੁੱਠਾ ਕੰਮ ਕਰਦੇ ਨੇ ਕਿ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਇਹ ਮੁੰਡੇ ਆਹ ਕੰਮ ਕਰਨ ਵਾਸਤੇ ਇੱਥੇ ਆਏ ਸੀ, ਪਰ ਇਹਨਾਂ ਮੁੰਡਿਆਂ ਨੂੰ ਵੀ ਨਹੀਂ ਪਤਾ ਸੀ ਕਿ ਇਹਨਾਂ ਦੀ ਇਸ ਤਰੀਕੇ ਦੇ ਨਾਲ ਵੀਡੀਓ ਬਣ ਜਾਵੇਗੀ ਤੇ ਨੈੱਟ ਤੇ ਵਾਇਰਲ ਹੋਵੇਗੀ। ਇਹ ਵੀਡੀਓ ਦੇਖ ਕੇ ਤੁਸੀਂ ਵੀ ਇਹਨਾਂ ਮੁੰਡਿਆਂ ਨੂੰ ਖੂਬ ਲਾਹਨਤਾਂ ਪਾਓਗੇ। ਤਾਂ ਆਓ ਦੇਖਦੇ ਹਾਂ। ਗੱਲਬਾਤ ਦੌਰਾਨ ਦੁਕਾਨ ਮਾਲਕ ਨੇ ਦੱਸਿਆ ਕਿ ਮੇਰੀ ਦੁਕਾਨ ਦੇ ਵਿੱਚ ਚੋਰੀ ਹੋਈ ਹੈ। ਜੀ ਹਾਂ, ਤਸਵੀਰਾਂ ਦੇ ਵਿੱਚ ਇਹ ਨੌਜਵਾਨ ਮੁੰਡੇ ਗੋਦਾਮ ਦੇ ਵਿੱਚੋਂ ਚੋਰੀ ਕਰਨ ਆਏ ਸੀ। ਤਾਂ ਫਿਰ ਦੁਕਾਨ ਮਾਲਕ ਦਾ ਹੈ ਇਸ ਗੱਲ ਨੂੰ ਲੈ ਕੇ ਪੁਲਿਸ ਦੇ ਉੱਤੇ ਵੀ ਇਲਜ਼ਾਮ ਲਗਾਏ ਨੇ ਕਿ ਉਹਨਾਂ ਨੇ ਕਾਰਵਾਈ ਕਰਨ ਦੇ ਬਜਾਏ ਸਾਨੂੰ ਸਿੱਧਾ ਕਹਿ ਦਿੱਤਾ ਕਿ ਤੁਸੀਂ ਆਪਣਾ ਸਿਕਿਉਰਿਟੀ ਗਾਰਡ ਰੱਖ ਲਓ।
ਰਮੇਸ਼ ਕੁਮਾਰ।
ਅੱਛਾ, ਤੁਹਾਡੀ ਅਹ, ਤਿੰਨ ਵਾਰੀ ਚੋਰੀ ਹੋਈ ਹੈ। ਇਹ ਪਹਿਲਾ ਚੋਰੀ ਕਦੋਂ ਹੋਈ ਸੀ ਤੇ ਅੱਜ ਤੀਸਰੀ ਵਾਰੀ ਚੋਰੀ ਹੋਈ, ਉਹ ਕਦੋਂ ਹੋਈ ਹੈ?
ਪਹਿਲਾਂ ਨੌਂ ਤਰੀਕ ਨੂੰ ਹੋਈ ਸੀ।
ਹੂੰ
ਉਸ ਤੋਂ ਬਾਅਦ ਇਹ ਆਏ ਆ ਅਹ, ਗਿਆਰਾਂ ਤਰੀਕ ਨੂੰ ਫਿਰ ਵਾਪਸ ਚੋਰ। ਫਿਰ ਬਾਹਰ ਚੌਂਕੀਦਾਰ ਨੂੰ ਪਤਾ ਲੱਗ ਗਿਆ, ਉਹਨੇ ਛੀਟੇ ਛੋਟੀਆਂ ਮਾਰੀਆਂ, ਭੱਜ ਗਏ।
ਹੂੰ ਹੂੰ
ਤੀਸਰੀ ਵਾਰੀ ਹੁਣ ਕੱਲ ਰਾਤੀ ਆਏ।
ਹੂੰ। ਪਹਿਲੀ ਵਾਰੀ ਕਿੰਨੇ ਦੀ ਚੋਰੀ ਕੀਤੀ, ਦੂਜੀ ਵਾਰੀ ਕਿੰਨੇ ਦੀ ਤੇ ਤੀਸਰੀ ਵਾਰੀ?
ਪਹਿਲੀ ਵਾਰੀ ਇੱਕ ਲੱਖ ਦਾ ਮਾਲ ਲੈ ਗਏ, ਦੂਜੀ ਵਾਰੀ ਕੁਛ ਨਹੀਂ ਲਗਾਏ, ਬਚ ਗਏ।
ਹੂੰ
ਐਤਕੀ ਲਗਭਗ ਚਾਰ ਲੱਖ ਦੇ ਕਰੀਬ ਮਾਲ ਲਗੇ।
ਅੱਛਾ, ਤਿੰਨ ਵਾਰੀ ਤੁਹਾਡੇ ਚੋਰੀ ਹੋਈ ਹੈਗੀ ਹੈ, ਪੁਲਿਸ ਨੂੰ ਤੁਸੀਂ ਕੰਪਲੇਂਟ ਲਿਖਾਈ ਸੀ ਕੋਈ ਜਾਂ ਫਿਰ ਪੁਲਿਸ ਆਈ?
ਪੁਲਿਸ ਪਹਿਲੀ ਵਾਰੀ ਜਦੋਂ ਆਈ ਆ, ਛੱਤੀ ਘੰਟੇ ਬਾਅਦ ਆਈ, ਉਹ ਵੀ ਕਿਸੇ ਐਸਪੀ ਦਾ ਫੋਨ ਕਰਾ ਤੇ ਫਿਰ ਆਈ।
ਅੱਛਾ, ਦੂਸਰੀ ਵਾਰੀ?
ਦੂਸਰੀ ਵਾਰੀ ਆਈ ਨਹੀਂ।
ਤੇ ਹੁਣ ਜਦੋਂ ਤੁਸੀਂ ਫੋਨ ਕਰ ਅੱਛਾ, ਪੁਲਿਸ ਨੇ ਕਿਹਾ ਹੈ?
ਉਹ ਕਹਿੰਦੇ ਗਾਰਡ ਰੱਖ ਲਓ, ਚੌਂਕੀਦਾਰ ਰੱਖ ਲਓ। ਹਾਂਜੀ ਹਾਂਜੀ।
ਕਿਹਨਾਂ ਨੇ ਕਿਹਾ ਇਹ?
ਇਹ ਏਐਸਆਈ ਆਏ ਸੀ ਕੋਈ ਇੱਥੋਂ, ਸੋਮਨਾਥ।
ਅੱਛਾ। ਅੱਛਾ, ਸੋਮਨਾਥ ਆਪਣੇ ਰਾਮਾ ਮੰਡੀ ਵਾਲੇ।
ਹਾਂ,
ਅੱਛਾ, ਇਹ ਕੀ ਕਿਹਾ ਇਹਨਾਂ ਨੇ ਕਿ ਗਾਰਡ ਰੱਖ ਲਓ?
ਕਹਿੰਦੇ ਗਾਰਡ ਰੱਖ ਲਓ ਆਪਣਾ।
ਅੱਛਾ, ਤੁਸੀਂ ਉਹਨਾਂ ਨੂੰ ਕਿਹਾ ਕਿ ਕਾਰਵਾਈ ਕਰੋ ਜੋ ਵੀ?
ਅਸੀਂ ਕਹਿੰਦੇ ਕਾਰਵਾਈ ਕਰਾਂਗੇ, ਉਹ ਤਾਂ ਵੀਡੀਓ ਰਿਕਾਰਡਿੰਗ ਦੇ ਦਿਓ, ਉਹ ਅਸੀਂ ਦੇ ਦਿੱਤੀ ਸੀ ਉਹਨਾਂ ਨੂੰ, ਰਿਪੋਰਟ ਵੀ ਦੇ ਦਿੱਤੀ ਸੀ।
ਹੂੰ ਅੱਛਾ। ਹੂੰ, ਤੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਨਾ ਜੀ, ਕੁਝ ਮੁੜ ਕੇ ਨਾ ਫੋਨ ਆਇਆ, ਨਾ ਕੋਈ ਕਾਰਵਾਈ ਹੋਈ।
ਹੂੰ, ਕਿੰਨੇ ਕੁ ਚੋਰ ਆਏ ਸੀਗੇ ਜੀ?
ਚੋਰ ਡੇਲੀ ਆਉਂਦੇ ਰਾਤ ਨੂੰ।
ਅੱਛਾ, ਕਿੰਨੇ ਕੁ ਚੋਰ ਸੀਗੇ?
ਉਹ ਪਹਿਲੇ ਦਿਨ ਸੱਤ ਆਏ ਸੀ, ਦੂਜੀ ਵਾਰੀ ਚਾਰ ਆਏ ਸੀ ਤੇ ਰਾਤੀ ਵੀ ਪੰਜ ਸੀ।
ਹੂੰ ਹੂੰ
ਦੋ ਬਾਹਰ ਸੀ, ਤਿੰਨ ਅੰਦਰ ਆਏ।
ਪੰਜ ਕੁ ਚੋਰ। ਹੂੰ ਅੱਛਾ, ਤੇ ਇਹ ਕਿੰਨਾ ਕਿਹੜਾ ਤੁਹਾਡਾ ਸਮਾਨ ਕਿਹੜਾ ਲੈ ਕੇ ਗਏ ਹੈਗੇ ਨੇ ਟੋਟਲ?
ਇਹ ਪੈਟਰੋਲ ਪੰਪ ਤੇ ਸਮਰਸੀਬਲ ਮੋਟਰਾਂ ਲੱਗਦੀਆਂ, ਰਾਤੀ ਦਸ ਮੋਟਰਾਂ ਲੱਗੇ, ਸਵਿਚ ਲੈ ਕੇ ਗਏ ਆ, ਚੇਂਜ ਓਵਰ ਲੈ ਕੇ ਗਏ ਆ, ਤੇ ਨਾਲ ਜਿਹੜੀਆਂ ਨੋਜ਼ਲਾਂ ਲੱਗਦੀਆਂ ਤੇਲ ਪਾਉਣ ਵਾਲੀਆਂ, ਉਹਦੇ ਸਪੇਅਰ ਪਾਰਟ ਵਗੈਰਾ ਲੈ ਗਏ।
ਹੂੰ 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 ਅੱਛਾ, ਇੱਕ ਅਹ, ਇਹ ਮੈਨੂੰ ਜ਼ਰੂਰ ਦੱਸਿਓ ਕਿ ਮਤਲਬ ਤੁਸੀਂ ਕਹਿ ਰਹੇ ਹੋ ਕਿ ਚੋਰੀ ਹੋਈ ਹੈ ਇੰਨੀ ਵਾਰੀ, ਪੁਲਿਸ ਵੱਲੋਂ ਕਿਸੇ ਤਰੀਕੇ ਦੀ ਕਾਰਵਾਈ ਨਹੀਂ ਕੀਤੀ ਗਈ?
ਮੈਂ ਕਿਹਾ ਜੀ ਕੁਛ ਨਹੀਂ ਆਂਦਾ, ਅੱਜ ਪੁਲਿਸ ਵਾਲਾ ਆਇਆ, ਦੋ ਮਿੰਟ ਰੁਕਿਆ, ਉਹਨਾਂ ਲੱਗੇ ਚੱਲ ਗਿਆ ਪਾਣੀ ਪੀ ਕੇ ਬਸ।
ਅੱਛਾ, ਤੇ ਉਹ ਕਹਿੰਦੇ ਹੂੰ ਤੇ ਤੁਸੀਂ ਉਹਨਾਂ ਨੂੰ ਨਹੀਂ ਕਿਹਾ ਕਿ ਕਾਰਵਾਈ ਕਰੋ ਜਲਦ ਤੋਂ ਜਲਦ?
ਨਾ ਪਤਾ ਪੁੱਛਿਆ, ਚਲੇ ਗਿਆ ਬਸ। ਅਸੀਂ ਤਾਂ ਕਿਹਾ ਕਾਰਵਾਈ ਕਰੋ, ਸਾਨੂੰ ਤਾਂ ਲੱਗਦਾ ਪੁਲਿਸ ਵੀ ਚੋਰਾਂ ਨਾਲ ਰਲੀ ਪਈ।
ਹੂੰ ਹੂੰ ਅੱਛਾ, ਕੀ ਲੱਗਦਾ ਹੈ, ਕੋਈ ਅ, ਸ਼ੱਕ ਹੈ ਤੁਹਾਨੂੰ ਕਿਸੇ ਵਿਅਕਤੀ ਉੱਪਰ ਜਾਂ ਫਿਰ?
ਕਾਜੀ ਮੰਡੀ ਜਾਂਦੇ ਜੀ, ਪਿਛਲੀ ਵਾਰੀ ਉੱਧਰ ਗਏ, ਐਤਕੀ ਉੱਧਰ ਹੀ ਗਏ,
ਹੂੰ ਐਤਕੀ ਵੀ ਤੁਹਾਨੂੰ ਲੱਗਦਾ ਉੱਥੇ ਹੀ ਗਏ ਹੋਣਗੇ?
ਉੱਧਰ ਹੀ ਗਏ ਆ, ਕਾਲੀ ਸੜਕ ਥਾਣੀ ਗਏ ਸਿੱਧੇ।
ਹੂੰ ਟੋਟਲ ਹੁਣ ਤੱਕ ਕਿੰਨੇ ਲੱਖ ਦਾ ਤੁਹਾਡਾ ਅ, ਚੋਰੀ ਹੋਇਆ ਸਮਾਨ?
ਸਾਡਾ ਪੰਜ ਸਾਢੇ ਪੰਜ ਲੱਖ ਦਾ ਸਮਾਨ ਲੱਗੇ।
ਸਾਢੇ ਪੰਜ ਸਾਢੇ ਪੰਜ ਲੱਖ ਦਾ ਸਮਾਨ।
ਹਾਂਜੀ, ਉਹਨਾਂ ਲਈ ਤਾਂ ਕਬਾੜ ਹੀ ਆ, ਸਾਡੇ ਲਈ ਤਾਂ ਸਮਾਨ।
ਹੂੰ ਹੂੰ ਅੱਛਾ, ਹੁਣ ਤੁਸੀਂ ਅਪੀਲ ਕੀ ਕਰਨਾ ਚਾਹੁੰਦੇ ਹੋ? ਤੁਸੀਂ ਤੁਹਾਡੀ ਕੀ ਮੰਗ ਕੀ ਹੈਗੀ ਹੈ?
ਅਸੀਂ ਤੇ ਇਹੋ ਨ- ਕਰਾਂਗੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਪੁਲਿਸ ਕਾਰਵਾਈ ਕਰੇ ਜਾਂ ਫਿਰ ਸਾਨੂੰ ਦੱਸ ਦੇ ਕਿ ਅਸੀਂ ਨਹੀਂ ਕਰਨੀ, ਫਿਰ ਜੋ ਸਾਡੇ ਤੋਂ ਹੋਊਗਾ ਅਸੀਂ ਕਰਾਂਗੇ।
ਹੂੰ ਹੂੰ ਅੱਛਾ, ਤੁਹਾਡੇ ਕੋਲ ਸੀਸੀਟੀਵੀ ਹੋਣ ਦੇ ਬਾਵਜੂਦ ਵੀ ਪੁਲਿਸ ਕਾਰਵਾਈ ਨਹੀਂ ਕਰ ਰਹੀ ਕੋਈ?
ਕੁਛ ਨਹੀਂ ਕਰਦੇ। ਅਸੀਂ ਇਹਨਾਂ ਨੂੰ ਫੁਟੇਜ ਦੇ ਕੇ ਆਏ ਆ, ਰਿਪੋਰਟ ਦੇ ਕੇ ਆਏ ਆ, ਇਹਨਾਂ ਨੂੰ ਬੰਦਿਆਂ ਦੀਆਂ ਸ਼ਕਲਾਂ ਦੱਸ ਦਿੱਤੀਆਂ, ਗਏ ਕਿਤੇ ਨੂੰ ਉਹ ਵੀ ਦੱਸ ਦਿੱਤਾ।
ਹੂੰ
ਇਹ ਤੁਹਾਨੂੰ ਪਤਾ ਹੀ ਆ ਪੁਲਿਸ ਕੀ ਕਰਦੀ।
ਮਤਲਬ ਪੁਲਿਸ ਕਿਸੇ ਤਰੀਕੇ ਦੀ ਕਾਰਵਾਈ ਨਹੀਂ।
ਨਾ ਜੀ ਨਾ, ਸਵਾਲ ਹੀ ਨਹੀਂਗਾ, ਨਾ ਹੀ ਸਾਨੂੰ ਹੁਣ ਇਹਨਾਂ ਤੋਂ ਕੋਈ ਉਮੀਦ ਆ।
ਠੀਕ ਹੈ ਜੀ।
ਖੈਰ, ਦੁਕਾਨ ਮਾਲਕ ਦੇ ਵੱਲੋਂ ਪੁਲਿਸ ਦੇ ਉੱਤੇ ਲਗਾਏ ਗਏ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਪੁਲਿਸ ਦੇ ਬਿਆਨ ਤੋਂ ਬਾਅਦ ਹੀ ਪਤਾ ਲੱਗੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।